ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ। ਜਿੱਦਾਂ ਕਿ ਅੱਜ ਕੱਲ੍ਹ ਆਪਾਂ ਵੇਖਦੇ ਪਏ ਹਾਂ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਤੇ ਜਿਹੜੀਆਂ ਅਸ਼ਲੀਲ ਵੀਡੀਓ ਜਿਹੜੀਆਂ ਚੱਲਦੀਆਂ ਪਈਆਂ ਨੇ, ਉਹਦੇ ਰਿਲੇਟਡ ਇਹ ਪੰਜਾਬ ਦੇ ਵਿੱਚ ਬੜੀ ਹਲਚਲ ਮੱਚੀ ਹੋਈ ਹੈ।
ਹੂੰ ਹੂੰ ਹਾਂਜੀ, ਇਦਾਂ ਹੀ ਆ।
ਲਾਸਟ ਟਾਈਮ ਵੀ ਆਪਣੇ ਪੰਜਾਬੀ ਵੀਰਾਂ ਨੇ ਇਹ ਕੁੜੀ ਨੂੰ ਅ, ਕਾਫੀ ਧਮਕੀਆਂ ਸ਼ਮਕੀਆਂ ਲਾਈਆਂ ਇਸ ਬਾਰੇ 'ਚ ਕਿ ਤੁਸੀਂ ਇਹੋ ਜਿਹੀਆਂ ਵੀਡੀਓ ਨਾ ਬਣਾਇਆ ਕਰੋ, ਤੁਸੀਂ ਚੰਗੀਆਂ ਵੀਡੀਓ ਬਣਾ ਕੇ ਜਿਹੜੀਆਂ ਨੇ ਅਪਲੋਡ ਕਰਿਆ ਕਰੋ।
ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ।
ਠੀਕ ਹੈ, ਬੜਾ ਸਮਝਾਉਣ ਤੋਂ ਬਾਅਦ ਉਹ ਨਹੀਂ ਸਮਝੇ ਤੇ ਐਂਡ ਐਟ the and ਉਹਨਾਂ ਨੂੰ ਗੱਡੀ ਚੜ੍ਹਾ ਦਿੱਤਾ ਗਿਆ।
ਹਾਂਜੀ।
ਇਸੇ ਤਰ੍ਹਾਂ ਹੀ ਇੱਕ ਹੋਰ ਕੁੜੀ ਹੈ ਦੀਪਿਕਾ, ਉਹਨੂੰ ਵੀ ਇਸੇ ਤਰ੍ਹਾਂ ਹੀ ਉਹ ਆਪਣਾ ਧਮਕੀਆਂ ਲਾ ਰਹੇ ਨੇ ਕਿ ਤੂੰ ਜਿਹੜੀਆਂ ਵੀਡੀਓ ਬਣਾ ਰਹੀ ਹੈ ਨਾ ਬਣਾ, ਚੰਗੇ ਤਰੀਕੇ ਵਾਲੀਆਂ ਵੀਡੀਓ ਬਣਾ, ਸਾਨੂੰ ਕੋਈ ਮਸਲਾ ਨਹੀਂ, ਜੇ ਅਸ਼ਲੀਲ ਬਣਾਏਂਗੀ ਤੇ ਅਸੀਂ ਤੈਨੂੰ ਵੀ ਗੱਡੀ ਚਾੜ ਦੇਵਾਂਗੇ।
ਹੂੰ ਹੂੰ ਹਾਂਜੀ ਜੀ।
ਪਹਿਲੇ ਵੀਡੀਓ ਵੇਖਦੇ ਹਾਂ, ਫਿਰ ਕਰਦੇ ਹਾਂ ਇਸ ਤੇ ਵਿਚਾਰ।
ਇਸ ਸਮੇਂ ਦੀ ਵੱਡੀ ਖਬਰ ਹੈ, ਐਫ ਆਈ ਆਰ ਦਰਜ ਕਰਵਾਉਣ ਤੋਂ ਬਾਅਦ ਦੀਪਿਕਾ ਲੁਥਰਾ ਨੂੰ ਅੰਮ੍ਰਿਤਪਾਲ ਦੇ ਸਾਥੀਆਂ ਨੇ ਫੇਰ ਭੇਜੀ ਈਮੇਲ।
ਹੂੰ
ਕਿਹਾ ਜਿੰਨੀਆਂ ਮਰਜ਼ੀ ਸਿਕਿਉਰਟੀਆਂ ਲੈ ਲਾ, ਤੇਰਾ ਖਹਿੜਾ ਨਹੀਂ ਛੁੱਟਣਾ, ਤੈਨੂੰ ਅਤੇ ਪ੍ਰੀਤ ਜੱਟੀ ਨੂੰ ਅਸੀਂ ਨੇ ਨਹੀਂ ਬਖਸ਼ਣਾ।
ਹੂੰ
ਪੂਰੇ ਮੁੱਦੇ ਦੇ ਉੱਪਰ ਪੰਜਾਬ ਦੇ ਸੀਐਮ ਬਣਾਏ ਹੋਏ ਨੇ ਨਜ਼ਰ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ ਜੱਟ ਬਾਬੇ ਟੈਲੀਵਿਜ਼ਨ। ਦੀਪਿਕਾ ਲੁਥਰਾ ਕੱਲ ਮੀਡੀਆ ਸਾਹਮਣੇ ਆਈ ਸੀ, ਪੁਲਿਸ ਨੂੰ ਗੁਹਾਰ ਲਗਾਈ ਸੀ ਕਿ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ। ਦੀਪਿਕਾ ਲੁਥਰਾ ਨੇ ਕਿਹਾ ਕਿ ਅੰਮ੍ਰਿਤਪਾਲ ਨੇ ਮੈਨੂੰ ਫੇਰ ਤੋਂ ਧਮਕੀ ਦਿੱਤੀ ਹੈ। ਉਸ ਦੇ ਆਧਾਰ ਤੇ ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ ਅਤੇ ਲਗਾਤਾਰ ਦੀਪਿਕਾ ਲੁਥਰਾ ਦੇ ਪੇਜ ਦੇ ਉੱਪਰ ਵੀਡੀਓ ਵਗੈਰਾ ਵੀ ਪੈ ਰਹੀਆਂ ਨੇ ਅਤੇ ਹੁਣ ਉਹਨਾਂ ਨੂੰ ਇੱਕ ਈਮੇਲ ਮਿਲੀ ਹੈ। ਈਮੇਲ ਦੇ ਵਿੱਚ ਕੀ ਲਿਖਿਆ ਪੜ੍ਹ ਕੇ ਸੁਣਾ ਦਿੰਦੇ ਹਾਂ। ਇਸ ਦੇ ਵਿੱਚ ਲਿਖਿਆ ਕਿ ਜਿੰਨੀਆਂ ਮਰਜ਼ੀ ਸਿਕਿਉਰਟੀਆਂ ਲੈ ਲਾ, ਤੇਰੀ ਜਾਨ ਨਹੀਂ ਛੁੱਟਣੀ, ਸਿਕਿਉਰਟੀਆਂ ਚੌਵੀ ਘੰਟੇ ਤੇਰੇ ਨਾਲ ਨਹੀਂ ਰਹਿਣੀਆਂ।
ਹੂੰ।
ਸੂਰੀ ਕੋਲ ਵੀ ਸਿਕਿਉਰਿਟੀ ਸੀ, ਠੋਕ ਦਿੱਤਾ ਨਾ, ਐਵੇਂ ਹੀ ਤੇਰਾ ਸਾਹ ਲਾਉਣਾ ਤੇ ਪ੍ਰੀਤ ਜੱਟੀ ਦਾ, ਜਿਹੜਾ ਤੁਸੀਂ ਕਤੀੜਾਂ ਨੇ ਗੰਦ ਪਾਇਆ ਹੋਇਆ ਪੰਜਾਬ ਵਿੱਚ।
ਪ੍ਰੀਤ ਜੱਟੀ ਨੂੰ ਵੀ ਲਾਈਆਂ, ਕੱਲ ਆਪਾਂ ਵੀਡੀਓ ਦੇਖੀ ਸੀ।
ਬਹੁਤ ਜਲਦੀ ਸਾਡਾ ਗਰੁੱਪ ਕੈਨੇਡਾ ਵਿੱਚ ਵੀ ਤੇ ਲਾ ਰਿਹਾ, ਦੇਖੀ ਚੱਲ ਬਣਦਾ ਕੀ ਆ ਹੁਣ। ਯਾਨੀ ਕਿ ਕੁੱਲ ਮਿਲਾ ਕੇ ਗੱਲ ਕਰੀਏ, ਬਹੁਤ ਵੱਡੀ ਖਬਰ ਹੈ ਇਸ ਸਮੇਂ ਦੀ ਕਿ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਵੀ ਈਮੇਲ ਮਿਲ ਗਈ ਹੈ ਦੀਪਿਕਾ ਲੁਥਰਾ ਨੂੰ। ਸੋਸ਼ਲ ਮੀਡੀਆ ਦੇ ਉੱਪਰ ਇਹ ਸਕਰੀਨਸ਼ਾਟ ਨੇ ਜਿਹੜੇ ਵਾਇਰਲ ਹੋ ਰਹੇ ਨੇ। ਇੱਕ ਪਾਸੇ ਅਗਰ ਗੱਲ ਕਰਦੇ ਹਾਂ ਦੀਪਿਕਾ ਲੁਥਰਾ ਦੀ, ਲਗਾਤਾਰ ਵੀਡੀਓ ਵਗੈਰਾ ਪੈ ਰਹੀਆਂ ਨੇ ਅਤੇ ਦੂਸਰੇ ਪਾਸੇ ਪ੍ਰੀਤ ਜੱਟੀ, ਜਿਸ ਦੇ ਕੇ ਪੇਜ ਦੇ ਉੱਪਰੋਂ ਕੋਈ ਗਲਤ ਵੀਡੀਓ ਵਗੈਰਾ ਤਾਂ ਨਹੀਂ ਪੈ ਰਹੀ, ਉਸ ਦਾ ਵੀ ਨਾਮ ਵਿੱਚ ਆ ਰਿਹਾ। ਕਾਰਨ ਦਾ ਪਤਾ ਨਹੀਂ ਲੱਗ ਸਕਿਆ ਕਿ ਜਦੋਂ ਵੀ ਕੋਈ ਈਮੇਲ ਜਾਂ ਫਿਰ ਕੋਈ ਵੀਡੀਓ ਆਉਂਦੀ ਹੈ, ਉਸ ਦੇ ਵਿੱਚ ਪ੍ਰੀਤ ਜੱਟੀ ਦਾ ਜ਼ਿਕਰ ਜ਼ਰੂਰ ਹੁੰਦਾ ਹੈ। ਪੁਲਿਸ ਨੇ ਅੰਮ੍ਰਿਤਪਾਲ ਦਾ ਖੁਲਾਸਾ ਕਰਤਾ ਕਿ ਅੰਮ੍ਰਿਤਪਾਲ ਕਮਲ ਕੌਰ ਦੇ ਨਾਲ ਜਿਹੜਾ ਕੰਮ ਹੋਇਆ, ਉਸ ਘਟਨਾ ਤੋਂ ਬਾਅਦ ਉਸੇ ਦਿਨ ਹੀ ਅੰਮ੍ਰਿਤਸਰ ਤੋਂ ਜਹਾਜ਼ ਚੜ੍ਹ ਕੇ ਸਿੱਧਾ ਦੁਬਈ ਪਹੁੰਚ ਗਿਆ।
ਹੂੰ
ਪੁਲਿਸ ਨੇ ਕਿਹਾ ਕਿ ਉਹ ਹੁਣ ਪੰਜਾਬ ਦੇ ਵਿੱਚ ਨਹੀਂ ਹੈ ਅਤੇ ਪੁਲਿਸ ਪਹਿਲਾਂ ਕਹਿੰਦੀ ਸੀ ਕਿ ਜਿਹੜਾ ਕੰਮ ਹੋਇਆ ਉਹ ਅੰਮ੍ਰਿਤਪਾਲ ਦੇ ਦੋ ਸਾਥੀਆਂ ਨੇ ਕਰਿਆ, ਪਰ ਹੁਣ ਪੁਲਿਸ ਦਾ ਕਹਿਣਾ ਕਿ ਅੰਮ੍ਰਿਤਪਾਲ ਵੀ ਉਸ ਦਿਨ ਕਾਰ ਦੇ ਵਿੱਚ ਹੀ ਸੀ ਅਤੇ ਅੰਮ੍ਰਿਤਪਾਲ ਹੀ ਘਰੋਂ ਬੁਲਾ ਕੇ ਲਿਆਇਆ ਸੀ ਕਮਲ ਕੌਰ ਨੂੰ। ਪਰ ਇੱਥੇ ਮੈਨੂੰ ਇੱਕ ਚੀਜ਼ ਦਾ ਥੋੜਾ ਜਿਹਾ ਡਾਊਟ ਹੈ ਜੋ ਕਿ ਤੁਹਾਡੇ ਨਾਲ ਸਾਂਝਾ ਕਰਦਾ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੰਮ੍ਰਿਤਪਾਲ ਪਹਿਲਾਂ ਵੀ ਰੋਕ ਚੁੱਕਿਆ ਸੀ ਕਮਲ ਕੌਰ ਨੂੰ ਕਿ ਐਸੇ ਕੰਮ ਨਾ ਕਰ, ਪਰ ਫਿਰ ਵੀ ਉਹ ਕਰਦੀ ਰਹੀ।
ਅੰਮ੍ਰਿਤਪਾਲ ਲਗਾਤਾਰ ਐਸੀਆਂ ਵੀਡੀਓ ਵਗੈਰਾ ਪਾਉਣ ਵਾਲੇ ਲੋਕਾਂ ਨੂੰ ਰੋਕਦਾ ਰਹਿੰਦਾ ਸੀ ਸੋਸ਼ਲ ਮੀਡੀਆ ਦੇ ਉੱਪਰੋਂ, ਇਹ ਕਮਲ ਕੌਰ ਵੀ ਜਾਣਦੀ ਸੀ। ਫਿਰ ਉਹ ਜਦੋਂ ਘਰੋਂ ਬੁਲਾਉਣ ਗਿਆ ਕਮਲ ਨੂੰ ਤਾਂ ਉਸ ਦੇ ਨਾਲ ਕਿਵੇਂ ਆ ਗਈ? ਕੀ ਉਹ ਪਹਿਚਾਣ ਨਹੀਂ ਪਾਈ? ਕਿ ਅੰਮ੍ਰਿਤਪਾਲ ਦਾ ਹੁਲੀਆ ਬਦਲਿਆ ਹੋਇਆ ਸੀ ਜਾਂ ਫਿਰ ਅੰਮ੍ਰਿਤਪਾਲ ਨਾਲ ਕੋਈ ਗੱਲਬਾਤ ਵਗੈਰਾ ਕਮਲ ਕੌਰ ਦੀ ਹੁੰਦੀ ਰਹਿੰਦੀ ਸੀ, ਉਸ ਝਾਂਸੇ ਦੇ ਵਿੱਚ ਉਹ ਆ ਗਈ? ਇਹ ਚੀਜ਼ਾਂ ਦਾ ਖੁਲਾਸਾ ਵੀ ਹੋਣਾ ਜ਼ਰੂਰੀ ਹੈ। ਇਹ ਚੀਜ਼ਾਂ ਅਗਰ ਪੁਲਿਸ ਖੁਲਾਸਾ ਕਰੇ ਕਿ ਕੀ ਕਹਿ ਕੇ ਬੁਲਾਇਆ ਗਿਆ, ਉਸਨੇ ਅੰਮ੍ਰਿਤਪਾਲ ਨੂੰ ਪਹਿਚਾਣਿਆ ਜਾਂ ਨਹੀਂ। ਥੋੜੀਆਂ ਚੀਜ਼ਾਂ ਇੱਥੇ ਉਲਝਦੀਆਂ ਲੱਗਦੀਆਂ ਨੇ ਕਿ ਆਖਰ ਕਿਉਂ ਨਾਲ ਆਈ ਉਹ। ਭਗਵੰਤ ਮਾਨ ਵੀ ਇਸ ਪੂਰੇ ਕੇਸ ਦੇ ਉੱਪਰ ਆਪਣੀ ਨਜ਼ਰ ਬਣਾਏ ਹੋਏ ਨੇ, ਉਹਨਾਂ ਦੀ ਪੂਰੀ ਨਿਗਾਹ ਇਸ ਕੇਸ ਦੇ ਉੱਪਰ ਹੈ। ਤੁਹਾਨੂੰ ਪਤਾ ਹੈ ਜਦੋਂ ਤੋਂ ਭਗਵੰਤ ਮਾਨ ਸੀਐਮ ਬਣੇ ਨੇ ਉਦੋਂ ਤੋਂ ਕੋਈ ਵੀ ਮੁੱਦਾ ਹੋਵੇ ਉਸ ਦੇ ਉੱਪਰ ਬਰੀਕੀ ਦੇ ਨਾਲ ਉਹ ਨਿਗਾਹ ਰੱਖਦੇ ਨੇ ਅਤੇ ਪੁਲਿਸ ਦੇ ਨਾਲ ਲਗਾਤਾਰ ਕੰਟੈਕਟ ਦੇ ਵਿੱਚ ਰਹਿੰਦੇ ਨੇ। ਚਾਹੇ ਭਗਵੰਤ ਮਾਨ ਦਾ ਹਾਲੇ ਤੱਕ ਵੀ ਬਿਆਨ ਨਹੀਂ ਆਇਆ, ਪਰ ਜਿਹੜੇ ਭਗਵੰਤ ਮਾਨ ਨੂੰ ਸਮਝਦੇ ਨੇ ਉਹਨਾਂ ਦਾ ਕਹਿਣਾ ਕਿ ਉਹ ਇਸ ਕੇਸ ਦੇ ਉੱਪਰ ਵੀ ਬਰੀਕੀ ਤੋਂ ਨਿਗਾਹ ਬਣਾਏ ਹੋਏ ਨੇ, ਕਿਉਂਕਿ ਉਹ ਨਹੀਂ ਚਾਹੁੰਦੇ ਕਿ ਸਟੇਟ ਦਾ ਮਾਹੌਲ ਖਰਾਬ ਹੋਵੇ। ਤੁਸੀਂ ਕੀ ਕਹਿਣਾ ਚਾਹੋਗੇ ਕਮੈਂਟਾਂ ਵਿੱਚ?
ਹੂੰ, ਸਹੀ।
ਜ਼ਾਹਿਰੀ ਗੱਲ ਹੈ ਜੀ।
ਅੱਛਾ, ਪਹਿਲੇ ਸੀ ਜੀ ਕਮਲ ਕੌਰ, ਹਾਲਾਂਕਿ ਉਹਨੇ ਆਪਣਾ ਕਮਲ ਕੌਰ ਝੂਠਾ ਨਾਂ ਪਾਇਆ ਸੀ, ਲੇਕਿਨ ਉਹਦਾ ਨਾਂ ਸੀ ਅਹ, ਕਵਿ ਕਵਿਤਰੀ।
ਨਹੀਂ, ਕੁਮਾਰੀ ਸੀ, ਕੰਨਿਆ ਕੁਮ ਪਤਾ ਨਹੀਂ ਇਸ ਤਰ੍ਹਾਂ ਕਰਕੇ ਉਹਦਾ ਕੋਈ ਨਾਮ ਸੀ।
ਕਵਾਰੀ, ਹਾਂਜੀ, ਇਸ ਤਰ੍ਹਾਂ। ਉਸ ਤੋਂ ਬਾਅਦ ਸੀ ਪ੍ਰੀਤੀ ਜੱਟੀ, ਪ੍ਰੀਤ ਜੱਟੀ।
ਪ੍ਰੀਤ
ਪ੍ਰੀਤ ਜੱਟੀ।
ਤੇ ਆ ਹੁਣ, ਹਾਂਜੀ, ਤੇ ਇਹ ਹੁਣ ਆਈ ਹੈ ਜੀ, ਇਹਦਾ ਨਾਮ ਉਹਨਾਂ ਨੇ ਦੱਸਿਆ ਦੀਪਿਕਾ, ਠੀਕ ਹੈ।
ਜੱਟੀ, ਉਹ ਤੇ ਕੱਲ ਉਹਨਾਂ ਨੇ ਕਿਹਾ ਗਿਆ ਨਾ। ਦੀਪਿਕਾ।
ਤੇ ਮਤਲਬ ਕਿ ਦੇਖੋ, ਹੁਣ ਇਹ ਅੰਮ੍ਰਿਤਪਾਲ ਸਿੰਘ ਨੇ ਜਿਹੜੇ ਇਹਨਾਂ ਨੂੰ ਮਤਲਬ ਕਿ ਵਾਰਨ ਕਰਨ ਡਏ ਨੇ, ਉਹਨਾਂ ਨੂੰ ਆਖਣ ਡਏ ਨੇ, ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ,
ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਵੇਖੋ ਕਿ ਅਗਰ ਤੁਸੀਂ ਵੀਡੀਓ ਬਣਾਉਣੀਆਂ ਨੇ ਤੇ ਚੰਗੀਆਂ ਬਣਾਓ, ਐਵੇਂ ਦੀਆਂ ਰੀਲਾਂ ਨਾ ਪਾਓ ਜਿਹਦੇ ਨਾਲ ਜਿਹੜਾ ਨਾ ਮਾਸ਼ਰਾ ਖਰਾਬ ਖਰਾਬ ਹੋਵੇ।
ਮਾਸ਼ਰਾ ਖਰਾਬ ਹੋਵੇ, ਠੀਕ ਹੈ।
ਮਤਲਬ ਕਿ ਤੁ ਆ ਹਰ ਘਰ ਦੇ ਵਿੱਚ ਨੈੱਟ ਹੈ, ਮੋਬਾਇਲ ਹੈ, ਬੱਚੇ ਦੇਖਦੇ ਨੇ, ਤੁਹਾਡੀਆਂ ਧੀਆਂ ਭੈਣਾਂ ਦੇਖਦੀਆਂ ਨੇ ਤੇ ਉਹਨਾਂ ਨੂੰ ਜਿਹੜੀ ਹੈ ਹੋਰ ਬਰੋਤੀ ਮਿਲਦੀ ਹੈ ਕਿ ਅਗਰ ਇਹ ਵੀਡੀਓ ਬਣਾ ਰਹੀਆਂ ਨੇ ਤੇ ਅਸੀਂ ਕਿਉਂ ਨਹੀਂ ਬਣੇ,
ਅਸੀਂ ਕਿਉਂ ਨਹੀਂ ਬਣਾਉਂਦੇ?
ਹਾਂਜੀ।
ਤੇ ਇਹ ਗੱਲ ਗਲਤ ਹੈ।
ਅੱਛਾ, ਅਗਰ ਇੱਕ ਦੇ ਨਾਲ ਇਹ ਹੋਇਆ ਨਾ, ਠੀਕ ਹੈ, ਤੇ ਅ, ਬਾਕੀਆਂ ਨੂੰ ਤੇ ਆਟੋਮੈਟਿਕਲੀ ਸਮਝ ਜਾਣਾ ਚਾਹੀਦਾ, ਠੀਕ ਹੈ। ਅਗਰ ਇੱਕ ਦੇ ਇੱਕ ਨੂੰ ਸਮਝਾਇਆ ਗਿਆ, ਉਹ ਨਹੀਂ ਸਮਝੀ, ਠੀਕ ਹੈ, ਉਹਨੂੰ ਐਸਾ ਸਬਕ ਦਿੱਤਾ ਗਿਆ ਤਾਂ ਕਿ ਆਉਣ ਵਾਲੀ ਜਿਹੜੀਆਂ ਅਗਲੀਆਂ ਨਸਲਾਂ ਨੇ ਜਾਂ ਜਿਹੜੇ ਇਹ ਕੰਮ ਕਰ ਰਹੀਆਂ ਨੇ, ਅਸ਼ਲੀਲ ਵੀਡੀਓ ਬਣਾ ਰਹੀਆਂ ਨੇ, ਉਹਨਾਂ ਨੂੰ ਇਹਦੇ ਉੱਤੇ ਆਪਣੇ ਆਪ ਤੇ ਥੋੜਾ ਕੰਟਰੋਲ ਕਰਨਾ ਚਾਹੀਦਾ ਕਿ ਜੇ ਉਹਦੇ ਨਾਲ ਐਵੇਂ ਹੋ ਗਿਆ, ਸਾਡੇ ਨਾਲ ਵੀ ਤੇ ਇਦਾਂ ਹੋ ਸਕਦਾ ਹੈ, ਠੀਕ ਹੈ। ਤੁਹਾਨੂੰ ਅੱਛੇ ਤਰੀਕੇ ਨਾਲ ਸਮਝਾਇਆ ਜਾ ਰਿਹਾ।
ਅੱਛਾ, ਕਹਿ ਗੱਲ ਤੇ ਆਈ ਹੈ, ਕਹਿਣ ਦਾ ਮਤਲਬ ਇਹ ਸੀ ਕਿ ਉਹਨਾਂ ਨੇ ਅੰਮ੍ਰਿਤਪਾਲ ਜੀ ਨੇ ਇਹਨਾਂ ਨੂੰ ਨਾ ਈਮੇਲ ਕੀਤਾ ਹੈ
ਹੂੰ
ਹੂੰ ਹੂੰ
ਕਿ ਤੁਸੀਂ ਇਹ ਜਿਹੜੀਆਂ ਵੀਡੀਓ ਬਣਾਉਂਦੇ ਪਏ ਹੋ ਨਾ ਬਣਾਵੋ, ਠੀਕ ਹੈ, ਇਹ ਨਾ ਹੋਏ ਕੱਲ ਨੂੰ ਤੁਹਾਨੂੰ ਵੀ ਗੱਡੀ ਚਾੜ ਦਿੱਤਾ ਜਾਏ।
ਹਾਂ ਹਾਂ ਗੱਡੀ ਚ ਆ ਗਈ।
ਉਹਨਾਂ ਨੇ ਕੀ ਕੀਤਾ ਹੈ, ਈਮੇਲ ਤੋਂ ਬਾਅਦ ਜਾ ਕੇ ਆਪਣਾ ਜਿਹੜੀ ਪੰਜਾਬ ਪੁਲਿਸ ਹੈ ਉਹਦੇ ਕੋਲੋਂ ਜਾ ਕੇ ਉਹਨਾਂ ਨੇ ਸਿਕਿਉਰਿਟੀ ਲੈ ਲਈ ਹੈ।
ਹੂੰ
ਹੂੰ।
ਉਹਨਾਂ ਨੇ ਅੱਗੋਂ ਕਿਹਾ ਕਿ ਤੂੰ ਜਿੰਨੀਆਂ ਮਰਜ਼ੀ ਸਿਕਿਉਰਿਟੀਆਂ ਲੈ ਲਾ, ਇਹ ਪੁਲਿਸਾਂ ਦੇ ਨਾਲ ਚੌਵੀ ਘੰਟੇ ਨਹੀਂ ਰਹਿ ਸਕਦੀਆਂ, ਠੀਕ ਹੈ, ਕਦੇ ਨਾ ਕਦੇ ਤੇ ਤੂੰ ਸਾਡੇ ਹੱਥੇ ਲੱਗ ਹੀ ਜਾਣਾ ਹੈ।
ਹਾਂਜੀ, ਬਿਲਕੁਲ।
ਨਕਾਸ਼ ਵੀਰੇ, ਮਤਲਬ ਕਹਿਣ ਦਾ ਮਤਲਬ ਹੈ ਕਿ ਉਹਨਾਂ ਨੇ ਤੁਹਾਨੂੰ ਅਗਰ ਡੱਕਿਆ ਚੰਗੇ ਕ- ਮਤਲਬ ਬੁਰੇ ਕੰਮ ਤੋਂ ਡੱਕਿਆ ਹੈ ਤੇ ਉਹ ਡੱਕਣ ਦੀ ਬਜਾਏ ਅ, ਇੱਕ ਤਹੱਫ਼ੁਜ਼ ਲੈ ਕੇ ਤੇ ਹੋਰ ਜਿਹੜਾ ਬੜੋਤੀ ਦੇ ਰਹੇ ਨੇ ਕਿ ਅਸੀਂ ਜੋ ਮਰਜ਼ੀ ਕਰੀਏ, ਸਾਨੂੰ ਕੋਈ ਡੱਕਣ ਵਾਲਾ ਕੋਈ ਕੁਛ ਨਹੀਂ ਹੈਗਾ।
ਉਹ ਦੇਖੋ ਦੇਖੋ ਜੀ, ਇਹ ਤੁਸੀਂ ਜੋ ਵੀ ਕਰਨਾ ਕਰੋ, ਲੇਕਿਨ ਆਪਣੇ ਘਰ 'ਚ ਬਹਿ ਕੇ ਕਰੋ, ਸੋਸ਼ਲ ਮੀਡੀਆ ਤੇ ਨਾ ਕਰੋ,
ਤੇ ਹਾਂ
ਹਾਂਜੀ।
ਕਿਉਂਕਿ ਸੋਸ਼ਲ ਮੀਡੀਆ ਤੇ ਤੁਸੀਂ ਕਰਦੇ ਹੋ ਤੇ ਤੁਹਾਨੂੰ ਵੇਖਣ ਵਾਲੀਆਂ ਸਾਡੀਆਂ ਧੀਆਂ ਭੈਣਾਂ ਬੈਠੀਆਂ ਹੋਈਆਂ ਨੇ।
ਠੀਕ ਹੈ, ਤੇ ਆਪਣਾ ਤੁਹਾਡੇ ਜਿਹੜਾ ਅਸਰਾਤ ਹੈ ਇਹ ਪੂਰੇ ਪੰਜਾਬ ਦੇ ਮੁਆਸ਼ਰੇ ਦੇ ਉੱਤੇ ਆਣਗੇ ਤੇ ਪੰਜਾਬ ਕਿਸੇ ਹੋਰ ਪਾਸੇ ਨੂੰ ਲੱਗੇਗਾ।
ਇਦਾਂ ਹੀ।
ਤੇ ਤੁਹਾਨੂੰ ਡੱਕਣ ਦਾ, ਸਭ ਕੁਝ ਕਰਨ ਦਾ ਮਕਸਦ ਇਹੀ ਹੈ ਕਿ ਪੰਜਾਬ ਹਿਫਾਜ਼ਤ 'ਚ ਰਵੇ।
ਬਿਲਕੁਲ। ਅੱਛਾ, ਉਹ ਜਿਹੜੀ ਮਤਲਬ ਕਿ ਉਹਨਾਂ ਨੇ ਗੱਡੀ ਜਿਹਨੂੰ ਚਾੜਿਆ, ਉਹਦਾ ਉਹਨਾਂ ਨੇ ਦੱਸਿਆ ਕਿ ਪਹਿਲੇ ਖਾਲੀ ਦੋ ਸਨ, ਉਹਨਾਂ ਦਾ ਨਾਂ ਆਇਆ ਹੈ, ਲੇਕਿਨ ਅੰਮ੍ਰਿਤਪਾਲ ਸਿੰਘ ਦਾ ਨਾਂ ਬਾਅਦ ਚੋਂ ਆਇਆ ਕਿ ਨਹੀਂ, ਉਹ ਵੀ ਗੱਡੀ ਦੇ ਵਿੱਚ ਹੈ ਸੀ।
ਅੰਮ੍ਰਿਤਪਾਲ ਸਿੰਘ, ਇੱਕ ਚੀਜ਼ ਨਾ ਪਹਿਲੇ ਜਿਹੜੀ ਆਪਾਂ ਵੇਖੀ ਸੀ ਵੀਡੀਓ, ਉਹਦੇ ਵਿੱਚ ਤੇ ਉਹਨਾਂ ਨੇ ਉਹਨਾਂ ਨੂੰ ਸਮਝਾਇਆ, ਆਪਣੇ ਕੋਲ ਬੁਲਾਇਆ ਤੇ ਸਾਰਾ ਕੁਝ ਦੇ, ਤੇ ਏਡੀ ਤੇ ਉਹ ਹੈ ਨਹੀਂ ਸੀ ਕਿ ਉਹਦੇ ਨਾਲ ਹੀ ਉਹ ਚਲੇਗੀ।
ਦੇਖੋ ਜੀ, ਉਹਨੂੰ ਵਾਰਨ ਵੀ ਕੀਤਾ ਗਿਆ, ਉਹਨੂੰ ਡਰਾਇਆ ਧਮਕਾਇਆ ਵੀ ਗਿਆ, ਉਹਨੂੰ ਸਭ ਕੁਝ ਕੀਤਾ ਗਿਆ।
ਹੂੰ
ਐਟ the and ਉਹ ਗੱਲ ਨਹੀਂ ਮੰਨੀ।
ਹੂੰ।
ਬਿਲਕੁਲ।
ਉਹਨਾਂ ਨੇ ਉਹਨਾਂ ਨੂੰ ਕੋਈ ਵੀ ਤਰੀਕੇ ਦੇ ਵਿੱਚ ਲਿਆ ਕੇ ਕਿ ਤੁਹਾਡੀ ਗੱਡੀ ਦਾ ਕੰਮ ਕਰਾ ਦਿੰਦੇ ਆ, ਤੁਹਾਨੂੰ ਕੋਈ ਗੱਲਬਾਤ ਕਰਨੀ ਹੈ, ਤੁਹਾਡੇ ਕੋਲੋਂ ਕਿਸੇ ਚੀਜ਼ ਦੀ ਪ੍ਰਮੋਸ਼ਨ ਕਰਾਣੀ ਹੈ, ਇਹ ਕਹਿ ਕਹਾ ਕੇ ਉਹਨਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਉਹਨਾਂ ਦੀ ਗੱਡੀ ਹੈ, ਗੱਡੀ ਦੇ ਵਿੱਚ ਹੀ ਉਹਨਾਂ ਦੀ ਜਿਹੜੀ ਫਿਰ ਲਾਸ਼ ਜਿਹੜੀ ਹੈ ਬਰਾਮਦ ਹੋਈ ਹੈ।
ਹੂੰ ਹੂੰ ਹਾਂਜੀ ਜੀ, ਦੋ ਦਿਨ ਹਾਲਾਂਕਿ ਗੱਡੀ ਦੇ ਵਿੱਚ।
ਤੇ ਅੰਮ੍ਰਿਤਪਾਲ ਜੀ ਦਾ ਇਹ ਕਿਹਾ ਜਾਂਦਾ ਪਿਆ ਕਿ ਉਹ ਮੇਰਾ ਖਿਆਲ ਹੈ ਕਿ ਦੁਬਈ ਮੂਵ ਕਰ ਗਏ ਹੋਏ ਨੇ, ਠੀਕ ਹੈ, ਲੇਕਿਨ ਉਹ ਜਿੱਥੇ ਮਰਜ਼ੀ ਚਲੇ ਜਾਣ, ਉਹਨਾਂ ਦੇ ਜਿਹੜੇ ਸ਼ਿਸ਼ਕ ਨੇ, ਜਿਹੜੇ ਪੰਜਾਬੀ ਵੀਰੇ ਨੇ, ਠੀਕ ਹੈ, ਉਹ ਪੂਰੇ
ਹਾਂ, ਪੰਜਾਬ ਛੱਡ ਕੇ ਚਲੇ ਗਏ।
ਉਹ ਇਸ ਚੀਜ਼ ਨੂੰ ਰੋਕ ਕੇ ਹੀ ਰਹਿਣਗੇ।
ਪੰਜਾਬ ਦੇ ਵਿੱਚ ਹੀ ਫੈਲੇ ਹੋਏ ਨੇ, ਠੀਕ ਹੈ।
ਤੇ ਇਸ ਤਰ੍ਹਾਂ ਆਪਾਂ ਜਿਵੇਂ ਆਪਣੇ ਚੈਨਲ ਤੇ ਬ੍ਰੋਡਕਾਸਟ ਵੀ ਦੇਖਿਆ, ਉਹਦੇ ਬਾਰੇ 'ਚ ਗੱਲ ਹੋ ਰਹੀ ਸੀ ਤੇ ਉਹ ਵੀਰ ਦੱਸ ਰਹੇ ਨਹੀਂ, ਆਪਾਂ ਨੂੰ ਦੱਸ ਰਹੇ ਸੀ ਕਿ ਇਹ ਜ਼ਰੂਰੀ ਨਹੀਂ ਹੈ ਕਿ ਕੋਈ ਵੀ, ਮਤਲਬ ਕਿ ਜਿਵੇਂ ਅੰਮ੍ਰਿਤਪਾਲ ਨੂੰ ਅੱਛਾ ਨਹੀਂ ਲੱਗਾ, ਕਿਸੇ ਨੂੰ ਵੀ ਕੋਈ ਵੀ ਕਰ ਸਕਦਾ ਹੈ।
ਕਿਸੇ ਪੰਜਾਬੀ ਨੂੰ ਕਹਿੰਦੇ ਕਿ ਜੀ ਕਿਸੇ ਸਿੱਖ ਵੀਰੇ ਨੂੰ ਵੀ ਆ ਸਕਦੀ ਹੈ, ਤੇ ਤੁਸੀਂ ਕਿਸੇ ਵੀ ਜਗ੍ਹਾ ਤੇ ਆਪਣੇ ਆਪ ਨੂੰ ਸੇਫ ਫੀਲ ਨਾ ਕਰੋ।
ਹਾਂ, ਕਿਸੇ ਨੂੰ ਵੀ ਆ ਸਕਦੀ ਜ਼ਾਰੀ ਗੱਲ।
ਜੇ ਤੁਸੀਂ ਗਲਤ ਕਰਦੇ ਪਏ ਹੋ ਤੇ ਉਹਦਾ ਤੁਹਾਨੂੰ ਜਿਹੜਾ ਭੁਗਤਣਾ ਪੈਣਾ ਹੀ ਹੈ।
ਸੇਫ ਨਾ ਫੀਲ ਕਰੋ।
ਇਦਾਂ ਹੀ ਆਪਣੇ ਚੈਨਲ ਤੇ ਕਮੈਂਟ ਆਇਆ ਸੀ, ਉਹ ਮਤਲਬ ਕਿ ਵੀਡੀਓ ਤੇ ਉਹਨਾਂ ਨੇ ਆਖਿਆ ਸੀ ਕਿ ਅਗਰ ਤੁਸੀਂ ਆ ਦੇਖੋ ਇਸ ਚੀਜ਼ ਤੇ ਕੰਟਰੋਲ ਕੀਤਾ ਹੈ, ਤੁਸੀਂ ਇੱਕ ਨੂੰ ਗੱਡੀ ਚਾੜਿਆ, ਠੀਕ ਹੈ, ਕੋਈ ਨਾ ਕੋਈ ਜਿਹੜਾ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਸਬਕ ਮਿਲਿਆ ਹੋਏਗਾ।
ਹਾਂ, ਉਹਦੀ ਤੁਹਾਨੂੰ ਸਜ਼ਾ ਮਿਲੇਗੀ।
ਇਸ ਤਰ੍ਹਾਂ ਹੀ ਜਿਹੜਾ ਪੰਜਾਬ ਹੈ ਨਾ, ਇਹਦੇ ਵਿੱਚ ਨਸ਼ੇ ਨੂੰ ਵੀ ਕਰਨਾ ਚਾਹੀਦਾ, ਠੀਕ ਹੈ। ਜਿਹੜਾ ਕੋਈ ਨਸ਼ਾ ਵੇਚਦਾ ਹੈ ਨਾ, ਤਾਂ ਕਿ ਜਿਹੜੇ ਸਾਡੀਆਂ ਘਰਾਂ ਦੇ ਘਰ ਤਬਾਹ ਹੋਣ ਡਏ ਨੇ ਨਾ, ਇਸ ਚੀਜ਼ ਤੇ ਵੀ ਕੰਟਰੋਲ ਪਾਇਆ ਜਾਏ।
ਬਿਲਕੁਲ ਇਸ ਤਰ੍ਹਾਂ ਹੀ ਹੈ।
ਤੇ ਇਸ ਚੀਜ਼ ਤੇ ਵੀ ਕੰਟਰੋਲ ਕਰਨਾ ਚਾਹੀਦਾ, ਮਤਲਬ ਇਹਦੇ ਤੇ ਵੀ ਥੋੜੇ ਜਿਹੇ ਸਖਤ ਕਦਮ ਚੁੱਕਣੇ ਚਾਹੀਦੇ ਨੇ।
ਉਹ ਕਹਿੰਦੇ ਨਾ ਕਿ ਕਿਸੇ ਘਰ ਤੋਂ ਦੁਸ਼ਮਣੀ ਲੈਣੀ ਹੋਏ ਤੇ ਉਹਦਾ ਇੱਕ ਜੀ ਜਿਹੜਾ ਨਸ਼ੇ ਤੇ ਲਾ ਦਿਓ, ਉਹ ਸਾਰਾ ਜਿਹੜਾ ਖਾਨਦਾਨ ਹੈ ਨਾ, ਉਹ ਉਹਦੇ ਜੋਗਾ ਹੀ ਰਹਿ ਜਾਏਗਾ।
ਨਸ਼ੇ ਤੇ ਲਾ ਦਿਓ ਜੀ, ਇੱਦਾਂ ਹੀ।
ਬਿਲਕੁਲ ਐਵੇਂ ਹੀ।
ਹਾਂਜੀ ਜੀ।
ਤੇ ਨਸ਼ਾ ਵੀ ਬਹੁਤ ਬੁਰੀ ਚੀਜ਼ ਹੈ, ਇਹਦੇ ਤੇ ਕੰਟਰੋਲ ਕਰਨਾ ਚਾਹੀਦਾ, ਹਕੂਮਤ ਨੂੰ ਵੀ ਕਰਨਾ ਚਾਹੀਦਾ, ਜਿਹੜੇ ਵੇਚਦੇ ਨੇ ਉਹਨਾਂ ਤੇ ਸਖਤ ਐਕਸ਼ਨ ਲੈਣਾ ਚਾਹੀਦਾ ਤਾਂ ਕਿ ਇਹੋ ਜਿਹੀਆਂ ਸਜ਼ਾਵਾਂ ਹੋਣ ਕਿ ਲੋਕ ਇਹੋ ਜਿਹਾ ਕੰਮ ਕਰਨ ਤੋਂ ਪਹਿਲੇ ਹਜ਼ਾਰ ਦਫਾ ਸੋਚਣ।
ਹਾਂਜੀ। ਹਾਂਜੀ। ਸੋਚਣ ਕਿ ਸਾਡੇ ਨਾਲ ਇਹ ਕੁਝ ਹੋਣਾ ਹੈ ਜੀ।
ਹੂੰ।
ਬਾਕੀ ਜੀ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਆਪਣਾ ਬਹੁਤ ਸਾਰਾ ਖਿਆਲ ਰੱਖੋ। Good bye, take care, ਅੱਲਾ ਹਾਫਿਜ਼।
ਅੱਲਾ ਹਾਫਿਜ਼।